ਚਲੋ ਬਈ ਦੋਸਤੋ, ਅੱਜ ਫਿਰ ਮੇਲੇ ਚੱਲਾਂਗੇ।
ਹਾਂਜੀ ਦੋਸਤੋ, ਤੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਿਸ਼ਰਫ ਦੇ ਵਿੱਚ, ਜਿੱਥੇ ਕਿ ਇਹ ਮੇਲਾ ਲੱਗਿਆ ਹੋਇਆ ਹੈ ਤੇ ਪੰਜਾਬੀ ਭੰਗੜਾ ਤੇ ਖਾਣਾ ਪੀਣਾ ਤੇ ਅਲੱਗ-ਅਲੱਗ ਕੰਟਰੀਆਂ ਦੇ ਸਟਾਲ।
ਮੇਲੇ
ਇਸ ਪਾਰ ਦਾ।
ਇਹ ਹੈ ਇੱਥੇ ਦੀ ਮੇਨ ਐਂਟਰੀ, ਮਿਸ਼ਰਫ ਲਿਟਲ ਵਰਲਡ।
ਲੋ ਵੀ ਮਿੱਤਰੋ, ਟਿਚਨ ਵਿਚਨ ਹੋ ਕੇ ਅਸੀਂ ਵੀ ਪੁੱਜ ਗਏ ਮੇਲੇ ਤੇ। ਚਲੋ ਤੁਹਾਨੂੰ ਦਿਖਾਈਏ ਮੇਲੇ ਦੇ ਵਿੱਚ ਪ੍ਰਿੰਟਿੰਗ ਦਾ ਸਮਾਨ। ਤੇ ਇਹ ਹੈਗਾ ਜਿੱਦਾਂ ਤੁਸੀਂ ਟੀ-ਸ਼ਰਟ ਪ੍ਰਿੰਟ ਕਰਾਣੀ ਜਾਂ ਸਮਾਨ ਲੈਣਾ ਗੇਮਿੰਗ ਦਾ।
ਮੇਲਾ ਹੋਵੇ ਤੇ ਲਾਈਟਿੰਗ ਨਾ ਹੋਵੇ, ਫੇਰ ਤਾਂ ਗੱਲ ਇਹ ਕਾਹਦੀ ਮਿੱਤਰੋ। ਇਹ ਲਾਈਟਿੰਗ ਨੇ ਹੀ ਇਹਦਾ ਰੰਗ ਤੇ ਹੀ ਨਹੀਂ ਬੰਨਿਆ ਵਾ ਜਗਮਗ। ਬੱਚਿਆਂ ਵਾਸਤੇ ਤਾਂ ਇਹ ਜਗ੍ਹਾ ਹੋਰ ਵੀ ਵਧੀਆ ਹੈ, ਕਿਉਂਕਿ ਇੱਥੇ ਬੱਚਿਆਂ ਦਾ ਸਮਾਨ ਬਹੁਤ ਜ਼ਿਆਦਾ ਹੈ। ਬੱਚਿਆਂ ਦਾ ਧਿਆਨ ਰੱਖਿਆ ਗਿਆ ਹੈ ਕਿਉਂਕਿ ਇਹ ਅਟਰੈਕਟਿਵ।
ਭੈਣ ਜੀ ਨਾਲ ਕਿੰਨੇ ਮਹਿੰਗੀ ਆਈਟਮ ਨੂੰ ਹੱਥ ਲਾ ਦਿੰਦੇ।
ਇਹਨੂੰ ਇਹਦੀ ਫੋਟੋ ਲੈਣ ਦਿਓ। ਇਦਾਂ ਦੇ ਕੱਪੜੇ ਹਰ ਤਰ੍ਹਾਂ ਦੇ ਮਿਲੂਗੇ।
ਤੁਸੀਂ ਵੀ ਆਓ ਇੱਥੇ, ਸ਼ੋਪਿੰਗ ਕਰੋ। ਜੁੱਤੀਆਂ ਦੇ ਡਿਜ਼ਾਈਨ ਤੁਹਾਨੂੰ ਅਲੱਗ-ਅਲੱਗ ਮਿਲ ਜਾਣਗੇ, ਪੰਜਾਬੀ ਹੋਈਆਂ, ਇੱਧਰ ਦੀ ਹੋਈਆਂ, ਹਰ ਤਰ੍ਹਾਂ ਦੀ ਆਈਟਮ ਆ। ਉਹ ਆਪਣੇ ਘਰ ਦੇ ਲੰਘਦੇ ਲੰਘਦੇ ਅਸੀਂ ਪੀਕੇ ਬਾਈ ਨੂੰ ਵੀ ਮਿਲ ਲਏ। ਇੱਥੇ ਗਿਟਾਰ ਵਜਾਇਆ ਕਰਦੇ ਤੇ ਇਹਨਾਂ ਦਾ ਉਹ ਰੇਡੀ ਤੇ ਹੱਥ ਨਾਲ ਬਣਾਈਆਂ ਹੋਈਆਂ ਚੀਜ਼ਾਂ, ਵਿੱਚ ਡਰਮ ਤੇ ਗੋਲਕਾਂ, ਹੋਰ ਵੀ ਬੜੀਆਂ ਆਈਟਮਾਂ ਇੱਥੇ।
ਇਸ Song ਉੱਤੇ ਕਾਪੀਰਾਈਟ ਨਾ ਆਵੇ, ਇਸ ਕਰਕੇ ਅਸੀਂ ਇਸ Song ਦੀ ਥੋੜੀ ਵੋਲੀਅਮ ਬੰਦ ਕੀਤੀ ਹੈ ਤੇ ਇਸ ਤੋਂ ਅੱਗੇ ਫਿਰ ਨਾਰਮਲ। ਸਮਝ ਨਹੀਂ ਆਇਆ ਪਰ ਮਜ਼ਾ ਆਇਆ। ਤੇ ਮੇਲੇ ਦੀ ਗੱਲ ਚੱਲੀ, ਮਿਠਾਈਆਂ ਨਾ ਹੋਣ ਤਾਂ ਉਹ ਕਾਹਦਾ ਮੇਲਾ? ਤੇ ਇਹਨਾਂ ਦੀ ਮਿਠਾਈ।
ਮੇਲੇ ਦੀ ਗੱਲ ਚੱਲੀ ਤੇ ਫਿਰ ਵਾਇਰਲ ਵੀਰ ਭੋਲਾ ਕੁਲਫੀਆਂ ਵਾਲਾ।
ਗਦੈਲੇ ਵੀ ਹੈਗੇ ਭਾਈ, ਗਦੈਲੇ ਇਹ ਵੀ ਆਈਟਮਾਂ ਆਈਟਮਾਂ ਕਈ ਹੈਗੀਆਂ।
ਬੋਨਸ ਟਿਪ ਇਸ ਮੇਲੇ ਦੀ ਇਹ ਹੈ ਕਿ ਇੱਥੇ ਹਰਬਲ ਤੇਲ ਹੈ ਜੋ ਇਹਨਾਂ ਦਾ ਨੈਚੁਰਲ ਇਹਨਾਂ ਨੇ ਆਪ ਬਣਾਇਆ ਵਾ, ਉਹ ਤੁਹਾਨੂੰ ਇੱਥੇ ਓਰੀਜਨਲ ਮਿਲੇਗਾ। ਤੇ ਆਨਲਾਈਨ ਬਹੁਤ ਜ਼ਿਆਦਾ ਅੱਜ ਕੱਲ੍ਹ ਫੇਕ ਵੀ ਆ ਰਿਹਾ ਇਹਨਾਂ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਤੁਸੀਂ ਇੱਥੋਂ ਖਰੀਦਿਓ। ਤੇ ਚੱਪਲਾਂ, ਜੁੱਤੀਆਂ ਦੇਖੋ ਯਾਰ, ਚੈੱਕ ਕਰੋ ਮਿੱਤਰੋ, ਸੂਟ ਚੈੱਕ ਕਰੋ, ਲੇਡੀਜ਼ ਸੂਟ ਦਾ ਲੜ ਕੁੜੀਆਂ ਵਾਸਤੇ ਤਾਂ ਹੋਰ ਵੀ ਵਧੀਆ ਜਗ੍ਹਾ ਹੈ, ਸਾਰੇ ਆਓ।